ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਗੁਰਦੁਆਰਾ ਸ਼੍ਰੀ ਨਾਨਕਮਤਾ ਸਾਹਿਬ, ਜੋ ਕਿ ਉੱਤਰਾਖੰਡ ਯੂਪੀ ਵਿੱਚ ਸਥਿਤ ਹੈ। ਇਸ ਅਸਥਾਨ ਉੱਤੇ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਸੋਲਾਂ ਸੌ ਈਸਵੀ ਵਿੱਚ ਆਪਣੀ ਉਦਾਸੀ ਦੇ ਸਮੇਂ ਭਾਈ ਬਾਲਾ ਜੀ ਅਤੇ ਭਾਈ ਮਰਦਾਨਾ ਜੀ ਨਾਲ ਆਏ ਸਨ। ਇਸ ਅਸਥਾਨ ਨੂੰ ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਵੀ ਚਰਨ ਛੋਹ ਪ੍ਰਾਪਤ ਹੈ। GURUDWARA NANAKMATA SAHIB ਨੂੰ ਪਹਿਲਾਂ ਗੋਰਖਮਤਾ ਦੇ ਨਾਮ ਨਾਲ ਜਾਣਿਆ ਜਾਂਦਾ ਸੀ, ਕਿਉਂਕਿ ਪਹਿਲਾਂ ਇੱਥੇ ਸਿੱਧ ਜੋਗੀ ਰਿਹਾ ਕਰਦੇ ਸਨ। ਜਦੋਂ ਗੁਰੂ ਨਾਨਕ ਦੇਵ ਜੀ ਇੱਥੇ ਆਏ ਤਾਂ ਸਿੱਧਾਂ ਵੱਲੋਂ ਆਪਣੀਆਂ ਕਰਾਮਾਤਾਂ ਗੁਰੂ ਨਾਨਕ ਦੇਵ ਜੀ ਨੂੰ ਦਿਖਾਈਆਂ ਗਈਆਂ। ਜਦੋਂ ਗੁਰੂ ਨਾਨਕ ਦੇਵ ਜੀ ਨੇ ਸਿੱਧਾਂ ਨੂੰ ਸਿੱਧੇ ਰਾਹ 'ਤੇ ਪਾਇਆ ਤਾਂ ਫਿਰ ਇਸ ਅਸਥਾਨ ਦਾ ਨਾਮ ਗੁਰੂ ਨਾਨਕਮਤਾ ਸਾਹਿਬ ਰੱਖ ਦਿੱਤਾ ਗਿਆ। GURUDWARA NANAKMATA SAHIB ਵਿੱਚ ਸੰਗਤਾਂ ਦੂਰੋਂ ਨੇੜਿਓਂ ਦਰਸ਼ਨਾਂ ਵਾਸਤੇ ਆਉਂਦੀਆਂ ਹਨ ਅਤੇ ਗੁਰੂ ਦੀ ਕਿਰਪਾ ਦਾ ਲਾਹਾ ਲੈਂਦੀਆਂ ਹਨ।
ਜਾਲ ਹੁੰਦਾ ਹੈ ਪੁੱਤ।
ਹੁਣ।
ਗਾਂਹ ਨੂੰ ਕਰੋ ਮੂੰਹ।
ये यहाँ है मच्छर जो रंगीन के।
ਸਾਰੇ ਕੱਪੜੇ ਗਿੱਲੇ ਹੋ ਜਾਣੇ ਤੇਰੇ।
ये यहाँ है मच्छर जो रंगीन के।
ਮਨ ਮਤਵਾਰੋ ਨਾਮ ਰਸ ਪੀਵੈ, ਨਾਮ ਰਸ ਪੀਵੈ। ਮਨ ਮਤਵਾਰੋ ਨਾਮ ਰਸ ਪੀਵੈ, ਨਾਮ ਰਸ ਪੀਵੈ। ਸਹਿਜ ਰੰਗ ਰਚ ਰਹਿਆ, ਸਹਿਜ ਰੰਗ ਰਚ ਰਹਿਆ, ਸਹਿਜ ਰੰਗ ਰਚ ਰਹਿਆ, ਸਹਿਜ ਰੰਗ ਰਚ ਰਹਿਆ। ਈ ਮਨ ਮਤਵਾਰੋ ਨਾਮ ਰਸ ਪੀਵੈ, ਨਾਮ ਰਸ ਪੀਵੈ।
ਨੀ ਮਨ ਮਤਵਾਰਾ, ਨਾਮ ਰਸ ਪੀਵੇ, ਨਾਮ ਰਸ ਪੀਵੇ।